ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਫਿਰ ਤੁਹਾਡਾ ਨਵੀਂ ਤੇ ਇੱਕ ਵਧੀਆ ਵੀਡੀਓ ਦੇ ਵਿੱਚ। ਕਿਉਂਕਿ ਤੁਹਾਨੂੰ ਪਤਾ ਹੀ ਆ, ਤੁਹਾਡੀ ਆਪਣੀ ਵਰਕਸ਼ਾਪ ਤੇ ਕੰਮ ਜ਼ਿਆਦਾ ਹੋਣ ਕਾਰਨ ਕਰਕੇ ਕਈ ਵਾਰੀ ਵੀਡੀਓ ਰੈਗੂਲਰ ਨਹੀਂ ਆਉਂਦੀ, ਤੇ ਉਹਦੇ ਲਈ ਮਾਫ ਕਰਿਓ ਹਨਾ। ਵੀਡੀਓ ਤਾਂ ਤੁਹਾਡੇ ਲਈ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਹਰ ਰੋਜ਼ ਬਣਾਈਏ ਤੇ ਬਣਾ ਕੇ ਤੁਹਾਡੇ ਮੂਹਰੇ ਨਾ ਪੇਸ਼ ਕਰੀਏ ਹਨਾ, ਤੇ ਪਰ ਲੇਕਿਨ ਸਮਾਂ ਦੀ ਇਜਾਜ਼ਤ ਨਾ ਹੋਣ ਕਾਰਨ ਕਰਕੇ ਕਈ ਵਾਰੀ ਵੀਡੀਓ ਨਹੀਂ ਪਾਈ ਜਾਂਦੀ। ਚਲੋ ਬਾਕੀ ਤੁਹਾਡਾ ਬਹੁਤ ਬਹੁਤ ਪਿਆਰ ਆ ਹਨਾ ਸਾਡੇ ਲਈ, ਕਿਉਂਕਿ ਤੁਸੀਂ ਆਪਣੇ ਲਈ ਇੰਨੀ ਵਾਟੋਂ ਕੰਮ ਛੱਡ ਕੇ ਸਾਨੂੰ ਮਿਲਣ ਆਉਂਦੇ ਹੋ। ਬਾਕੀ ਤੁਸੀਂ ਸਾਨੂੰ ਕੰਮ ਦਿੰਦੇ ਹੋ, ਇਹਦਾ ਹੀ ਬਹੁਤ ਵੱਡਾ ਧੰਨਵਾਦ ਆ। ਕਿਉਂਕਿ ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਕੁਝ ਗੱਲਬਾਤ ਕਰਦੇ ਹੀ ਰਹਿੰਦੇ ਹਾਂ ਹਨਾ ਤੁਹਾਡੇ ਨਾਲ, ਤੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਆਪਾਂ ਵੀ ਜਿਹੜਾ ਜਿਹੜਾ ਤੁਸੀਂ ਕੰਮ ਦੇ ਰਹੇ ਹੋ ਸਾਨੂੰ, ਇਹ ਇੱਕ ਪ੍ਰਮਾਤਮਾ ਵੱਲੋਂ ਤੁਸੀਂ ਸਾਨੂੰ ਰਿਜ਼ਕ ਦਿੱਤਾ ਤੇ ਠੀਕ ਹੈ, ਇਹਦੇ ਧੰਨਵਾਦੀ ਆ ਨਾ ਤੁਸੀਂ। ਇਸ ਕਾਰਨ ਕਰਕੇ ਵੀਡੀਓ ਨੂੰ ਵੀ ਪਿਆਰ ਵੱਧ ਤੋਂ ਵੱਧ ਦੇ ਰਹੇ ਹੋ ਤੇ ਕੰਮ ਨੂੰ ਵੀ ਦੇ ਰਹੇ ਹੋ, ਤੇ ਇਸ ਕਾਰਨ ਕਰਕੇ ਧੰਨਵਾਦ ਤੁਹਾਡਾ ਸਾਰਿਆਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਹਨਾ। ਤੇ ਆਓ ਵੀਡੀਓ ਸ਼ੁਰੂਆਤ ਕਰਦੇ ਹਾਂ ਆਪਾਂ, ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਆਪਾਂ। ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਦੇਵਾਂਗੇ ਲਿਫਟ ਬਾਰੇ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਆਉਣ ਵਾਲਾ ਜਿਹੜਾ ਮਹੀਨਾ ਡੇਢ ਮਹੀਨੇ ਦਾ ਟਾਈਮ ਆ, ਲਿਫਟ ਤੇ ਹੀ ਜ਼ੋਰ ਰਹਿਣਾ ਹਨਾ। ਕਿਉਂ ਰਹਿਣਾ? ਕਿਉਂਕਿ ਰੋਟਾਵੇਟਰ, ਸੁਪਰ ਸੀਡਰ ਜਿਹੜੇ ਕਿ ਲਿਫਟ ਦੀ ਮਦਦ ਦੇ ਨਾਲ ਹੀ ਆਪਣੇ ਚੱਲਦੇ ਆ। ਅੱਜ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਇੱਕ ਤਾਂ ਲਿਫਟ ਜੈਕ ਕੀ ਲਾਉਣੇ ਚਾਹੀਦੇ ਆ, ਕਿੰਨੇ ਕੁ ਕਾਮਯਾਬ ਆ, ਇੱਕ ਲਾਉਣਾ ਚਾਹੀਦਾ ਜਾਂ ਦੋ ਲਾਉਣਾ ਚਾਹੀਦਾ, ਇੱਕ ਤਾਂ ਉਹਦੀ ਗੱਲਬਾਤ ਕਰਾਂਗੇ। ਇੱਕ ਗੱਲਬਾਤ ਕਰਾਂਗੇ ਛੋਟੀ ਲਿਫਟ ਤੇ ਵੱਡੀ ਲਿਫਟ ਦੇ ਵਿੱਚ ਫਰਕ ਕੀ ਹੁੰਦਾ ਗਾ। ਇੱਧਰ ਆ ਤੁਸੀਂ ਲਿਫਟ ਟਾਪਾ ਦੇਖ ਰਹੇ ਹੋ, ਕੱਲ ਆਪਾਂ ਸ਼ਾਰਟ ਪਾਇਆ ਸੀਗਾ, ਜਿਹੜਾ ਕਿ ਆਪਣੇ ਕੋਲੇ 25 ਮਾਡਲ ਦਾ ਲਿਫਟ ਟਾਪਾ ਖੁਲਾ ਕੇ ਲਿਆਂਦਾ ਗਾ ਕਿਸੇ ਤੋਂ ਆਪਾਂ, ਕਿਉਂਕਿ ਇਹ ਆਪਣੇ ਭਰਾ ਜਿਹੜਾ ਕਿ ਵਿੱਕੀ, ਕਿਉਂਕਿ ਇਹਨਾਂ ਨਾਲ ਬੜਾ ਪ੍ਰੇਮ ਆਪਣਾ ਹਨਾ, ਕਿਉਂਕਿ ਇਹਨਾਂ ਨੇ ਆਲਰੇਡੀ ਪਹਿਲਾਂ ਵੀ 2 3 4 ਟਰੈਕਟਰ ਆਪਣੇ ਕੋਲੋਂ ਤਿਆਰ ਕਰਵਾਏ ਆ ਹਨਾ। ਤੇ ਸੋ ਦੇਖੋ ਭਰਾ ਤਾਂ ਸਰ ਚਲੋ ਆਪਣੇ ਸਾਰੇ ਹੀ ਆ ਹਨਾ, ਜਿਹੜੇ ਬੰਦੇ ਨਾਲ ਆਪਾਂ ਥੋੜਾ ਜਿਹਾ ਲੰਬਾ ਵਰਤਦੇ ਹੋਈਏ, ਚਲੋ ਉਹਨਾਂ ਦਾ ਆਪਾਂ ਨੂੰ ਸੁਭਾਅ ਦਾ ਵੀ ਪਤਾ ਲੱਗ ਜਾਂਦਾ ਹਨਾ, ਮਿਲ ਵਰਤਣ ਦਾ ਵੀ ਪਤਾ ਲੱਗ ਜਾਂਦਾ। ਬਾਕੀ ਸਾਰੇ ਜਿੰਨੇ ਕਸਟਮਰ ਆ ਦੇਖੋ ਉਹ ਆਪਣੇ ਸੱਜਣ ਬੇਲੀ ਆ, ਪੂਰੇ ਭਰਾਵਾਂ ਵਾਂਗੂ ਵਰਤਦੇ ਆ। ਪਰ ਲੇਕਿਨ ਜਿਹਦੇ ਨਾਲ ਹੁਣ ਤੁਹਾਨੂੰ ਪਤਾ ਹੁਣ 2 ਸਾਲ ਦਾ ਇਹਨਾਂ ਨਾਲ ਵਾਹ ਸਾਡਾ ਹਨਾ, ਤੇ 2 ਸਾਲਾਂ ਦੇ ਨਾਲ ਬਹੁਤ ਮੋਹ ਪ੍ਰੇਮ ਆਪਣਾ ਇਹਨਾਂ ਨਾਲ, ਘਰ ਦੀ ਗੱਲ ਆ। ਤਾਂ ਇਹਨਾਂ ਲਈ ਆਪਾਂ ਲਿਫਟ ਟਾਪਾ ਇੱਕ ਲੈ ਕੇ ਆਏ ਸੀ 25 ਮਾਡਲ ਦਾ, ਦੋ ਲਿਫਟ ਟਾਪੇ ਲਿਆਂਦੇ ਆਪਾਂ। ਇੱਕ ਤਾਂ ਆਪਾਂ ਬਚਿੱਤਰ ਭਰਾ ਵਾਲੇ ਟਰੈਕਟਰ ਤੇ ਰੱਖਣਾਗਾ, ਦੂਜਾ ਆਪਾਂ ਰੱਖਣਾ ਬਾਈ ਵਿੱਕੀ ਜੀ ਦੇ ਟਰੈਕਟਰ ਤੇ, ਠੀਕ ਹੈ।
ਇਹ 25 ਮਾਡਲ ਦਾ ਟਾਪਾ ਆਪਾਂ ਨੂੰ ਐਕਸੀਡੈਂਟ ਟਰੈਕਟਰ ਹੋਇਆ ਸੀ 855 25 ਮਾਡਲ, ਤੇ ਸੋ ਉਹਦਾ ਟਾਪਾ ਆਪਾਂ ਨੂੰ ਮਿਲ ਗਿਆ ਸੀ ਤੇ ਉਹ ਬਾਈ ਲਈ ਆਪਾਂ ਲੈ ਕੇ ਆਏ ਸੀਗੇ, ਜਿਹੜਾ ਕਿ ਆਪਾਂ ਨੂੰ 25,000 ਰੁਪਏ ਦੇ ਰੇਂਜ ਦੇ ਵਿੱਚ ਮਿਲਿਆ। ਅੱਜ ਗੱਲ ਕਰਦੇ ਹਾਂ ਆਪਾਂ ਇਸ ਟਾਪੇ ਦੀ ਤੇ ਪੁਰਾਣੇ ਮਾਡਲ ਜਿਹੜਾ ਇਹ ਤੋਂ ਉਤਾਰਿਆ ਟਾਪਾ, ਉਹਦੇ ਵਿੱਚ ਕੀ ਫਰਕ ਆ ਦੇ, ਉਹ ਘੱਟ ਕਪੈਸਿਟੀ ਦਾ ਕਿਉਂ ਆ, ਇਹ ਵੱਧ ਕਪੈਸਿਟੀ ਦਾ ਕਿਉਂ ਆ, ਕੀ ਇਹਨਾਂ ਦੇ ਵਿੱਚ ਅੰਤਰ ਆ ਦੋਨਾਂ ਦੇ ਵਿੱਚ, 44 ਤੇ 855 ਦੇ ਟਾਪੇ ਦੇ ਵਿੱਚ। ਅੱਜ ਉਹੀ ਗੱਲਬਾਤ ਕਰਾਂਗੇ ਤੁਹਾਡੇ ਨਾਲ, ਕਿਉਂਕਿ ਇਹ ਵੀਡੀਓ ਬਣਾਉਣ ਦਾ ਸਾਡਾ ਮਕਸਦ ਇਹ ਆ ਕਿਉਂਕਿ ਜਿਹੜੇ ਨਵੇਂ ਕਸਟਮਰ ਆ, ਹੁਣ ਸਪੋਜ਼ ਕਰੋ 44 ਟਰੈਕਟਰ ਆ ਜਿਨ੍ਹਾਂ ਕੋਲੇ, ਤੇ ਮੈਂ ਇਹ ਲਿਫਟ ਇਹਦੇ ਉੱਤੇ ਰੱਖ ਦਿੰਦਾ ਤਾਂ ਆਪਣੇ ਭਰਾ ਜਿਹੜੇ ਵੀਡੀਓ ਦੇਖਣ ਉਹਨਾਂ ਨੇ ਕਹਿਣਾ ਸੀ ਯਾਰ ਛੋਟਾ ਹੀ ਟਾਪਾ ਉਹਦੇ ਸੀ, ਛੋਟਾ ਟਾਪਾ ਹੁਣ ਰੱਖਤਾ ਤੇ ਫਰਕ ਕੀ ਹੋਊਗਾ ਇਹਨਾਂ ਦੇ ਵਿੱਚ। ਦੇਖੋ ਸੱਜਣੋ, ਜਦੋਂ ਕੰਪਨੀ ਆਪਣਾ ਟਰੈਕਟਰ ਦਾ ਡਿਜ਼ਾਈਨ ਬਣਾਉਂਦੀ ਆ, ਜਿੰਨੀ ਕੁ ਪਾਵਰ ਹੋਵੇ, ਜਿੰਨਾ ਕੁ ਉਹਨੇ ਕੰਮ ਕਰਨਾ ਹੋਵੇ, ਉਸ ਮੁਤਾਬਕ ਉਹਦੇ ਵਿੱਚ ਪਾਰਟਸ ਲਾਇਆ ਜਾਂਦਾ, ਉਹਦੇ ਰੇਡੀਏਟਰ ਦਾ ਸਾਈਜ਼ ਉਸ ਹਿਸਾਬ ਨਾਲ ਲਾਇਆ ਜਾਂਦਾ, ਇੰਜਨ ਦਾ ਸਾਈਜ਼ ਉਸ ਹਿਸਾਬ ਨਾਲ ਬਣਾਇਆ ਜਾਂਦਾ, ਕਲੱਚ ਦਾ ਸਾਈਜ਼ ਉਸ ਹਿਸਾਬ ਨਾਲ ਬਣਾਇਆ ਜਾਂਦਾ, ਗੇਅਰ ਦੀਆਂ ਸ਼ਾਫਟਾਂ ਦੀ ਜਿਹੜੀ ਤਾਕਤ ਹੁੰਦੀ ਹੈ, ਜਿੰਨੀ ਮਤਲਬ ਜ਼ੋਰ ਝੱਲਣ ਦੀ ਤਾਕਤ ਹੁੰਦੀ ਹੈ, ਉਹ ਵੀ ਉਸ ਹਿਸਾਬ ਨਾਲ ਬਣਾਈ ਜਾਂਦੀ ਆ। ਇਸੇ ਤਰ੍ਹਾਂ ਮਗਰ ਡਿਫਰੈਂਸ਼ੀਅਲ ਤੇ ਲਿਫਟ ਕਵਰ ਵੀ ਉਸ ਮੁਤਾਬਕ ਹੀ ਜਿਹੜਾ ਇਹ ਆਪਣਾ ਕੰਪਨੀ ਆ ਜਿਹੜਾ ਬਣਾਉਂਦੀ ਆ। ਇਸ ਕਾਰਨ ਕਰਕੇ ਜਿਹੜਾ 744 ਦਾ ਲਿਫਟ ਟਾਪਾ ਆਇਆ ਸੀ ਉਹ ਘੱਟ ਪਾਵਰ ਦਾ ਆਇਆ ਸੀ, ਜਿਹਦੀ ਕਿ ਕਪੈਸਿਟੀ ਸੀਗੀ 6 ਤੋਂ 7 ਕੁਇੰਟਲ। ਜੇ ਮੰਨ ਲਓ ਆਪਾਂ ਉਸ ਦੇ ਉੱਪਰ ਜ਼ਿਆਦਾ ਲੋਡ ਪਾ ਦਿੰਦੇ ਤਾਂ ਸ਼ਾਫਟ ਵੀ ਟੁੱਟ ਸਕਦੀ ਸੀ, ਰਿਮ ਆਰਮ ਵੀ ਟੁੱਟ ਸਕਦਾ ਸੀ, ਰਿਮ ਪਿਸਟਨ ਵੀ ਪਾੜ ਸਕਦਾ ਸੀ, ਸਲੀਵ ਵੀ ਪਾੜ ਸਕਦੀ ਸੀ। ਇਸ ਕਾਰਨ ਕਰਕੇ ਫਿਰ ਇਹਨਾਂ ਚੀਜ਼ਾਂ ਤੋਂ ਬਚਣ ਦੇ ਲਈ ਫਿਰ ਆਪਾਂ ਇੱਕ ਤਾਂ ਟਾਪਾ ਮੈਂ ਸੋਚਿਆ ਸੀ ਚਲੋ ਆਪਾਂ ਉਸ ਟਾਪੇ ਨੂੰ ਆਪਾਂ ਰੀਸਟੋਰ ਕਰ ਦਿਆਂਗੇ, ਵੱਡਾ ਹੈਵੀ ਕਰ ਦਿਆਂਗੇ, ਪਰ ਲੇਕਿਨ ਉਹ ਪੋਸੀਬਲ ਨਹੀਂ ਸੀਗਾ। ਇਸ ਕਾਰਨ ਕਰਕੇ ਫਿਰ ਆਪਾਂ ਟਾਪਾ ਹੋਰ ਲੈ ਕੇ ਆਏ ਹਾਂ, ਦੋ ਲਿਫਟ ਟਾਪੇ ਲੈ ਕੇ ਆਏ ਹਾਂ। ਇੱਕ ਆਪਣੇ ਵਿੱਕੀ ਬਾਈ ਜੀ ਦੇ ਟਰੈਕਟਰ ਤੇ ਰੱਖਾਂਗੇ, ਦੂਜਾ ਰੱਖਾਂਗੇ ਆਪਾਂ ਬਚਿੱਤਰ ਭਰਾ ਵਾਲੇ ਟਰੈਕਟਰ ਤੇ। ਜਲਦ ਵੀਡੀਓ ਬਚਿੱਤਰ ਭਰਾ ਵਾਲੇ ਟਰੈਕਟਰ ਦੀਆਂ ਵੀ ਆ ਰਹੀਆਂ ਤੁਹਾਡੇ ਮੂਹਰੇ 2 ਤੋਂ 3 ਦਿਨਾਂ ਦੇ ਬਾਅਦ, ਠੀਕ ਹੈ, ਰੈਗੂਲਰ ਵੀਡੀਓ। ਇਸ ਟਰੈਕਟਰ ਦੀਆਂ ਵੀ ਤੁਹਾਨੂੰ ਰੈਗੂਲਰ ਵੀਡੀਓ ਹੁਣ ਦੇਖਣ ਨੂੰ ਮਿਲਣਗੀਆਂ। ਇਸ ਟਰੈਕਟਰ ਦੇ ਵਿੱਚ ਤੁਹਾਡੀ ਇੰਜਨ ਦੀ ਜੌਬ ਰਹਿ ਗਈ ਇਕੱਲੀ ਕਰਨ ਵਾਲੀ, ਬਾਕੀ ਸਾਰਾ ਕੰਮ ਓਕੇ ਹੋ ਚੁੱਕਿਆ ਹੈਗਾ। ਇਸ ਲਿਫਟ ਦੇ ਵਿੱਚ ਸਭ ਤੋਂ ਤੁਹਾਨੂੰ ਫਰਕ ਦਿਖਾਉਣਾ, ਨੇੜੇ ਕਰੋ ਕੈਮਰਾ। ਇਹਦੇ ਵਿੱਚ ਇੱਕ ਤਾਂ ਜਿਹੜਾ ਇਹਨੂੰ ਰਿਮ ਸਿਲੰਡਰ ਬੋਲਦੇ ਆਪਾਂ, ਕਈ ਭਾਸ਼ਾ ਦੇ ਵਿੱਚ ਸਲੀਵ ਵੀ ਬੋਲ ਦਿੰਦੇ ਆ, ਪਿਸਟਨ ਵੀ ਬੋਲ ਦਿੰਦੇ ਆ, ਹਨਾ। ਇਹਦੇ ਵਿੱਚ ਸਾਈਜ਼ ਵੱਡਾ ਹੁੰਦਾਗਾ ਪਿਸਟਨ ਦਾ। ਦੇਖੋ 963 ਦੀ ਲਿਫਟ ਦਾ ਸਾਈਜ਼ ਉਦੋਂ ਵੀ ਵੱਡਾ, 963 ਦੀ ਲਿਫਟ ਇਹਦੇ ਉੱਪਰ ਨਹੀਂ ਟਿਕਦੀ ਕਿਉਂਕਿ ਉਹਦੇ ਢਾਂਚੇ ਦਾ ਫਰਕ ਆ। ਪਰ ਲੇਕਿਨ ਜਿਹੜੀ ਇਹ ਲਿਫਟ ਆ ਇਹਦੀ ਵੀ ਕਪੈਸਿਟੀ 1600 KG ਦੇ ਕਰੀਬ ਹੈਗੀ। ਜਿਹੜਾ 963 ਦੀ ਲਿਫਟ ਕਪੈਸਿਟੀ ਉਹ ਹੈਗੀ 2200 ਦੇ KG ਦੇ ਕਰੀਬ। ਜਿਹੜਾ ਇਹ ਲਿਫਟ ਟੱਪ ਇਹਦੀ 1600 KG ਦੀ ਲਿਫਟ ਆ। ਇਹਦੇ ਵਿੱਚ ਰਿਮ ਸਿਲੰਡਰ ਦਾ ਜਿਹੜਾ ਸਾਈਜ਼ ਵੱਡਾ ਕਰਤਾ ਕੰਪਨੀ ਨੇ। ਇੱਕ ਜਿਹੜੀ ਸ਼ਾਫਟ ਆ ਜਿਹੜੀ ਕਿ ਆਪਣੇ ਲਿਫਟ ਆਰਮ ਦੇ ਨਾਲ ਕਨੈਕਟ ਹੁੰਦੀ ਆ, ਜਿਹੜੀ ਕਿ ਆਪਣੀ ਪਿਸਟਨ ਦੀ ਪਾਵਰ ਨੂੰ ਸ਼ਾਫਟ ਰਾਹੀਂ ਆਪਣੇ ਲਿੰਕਾਂ ਤੱਕ ਪਹੁੰਚਾਉਂਦੀ ਹੈ, ਉਹਨੂੰ ਕਿੱਕ ਲਿਫਟ ਆਰਮ ਸ਼ਾਫਟ ਬੋਲ ਦਿੰਦੇ ਆਪਾਂ ਆਪਣੀ ਮਕੈਨੀਕਲ ਭਾਸ਼ਾ ਦੇ ਵਿੱਚ। ਉਹ ਵੀ ਕੰਪਨੀ ਨੇ ਮੋਟੀ ਕਰਤੀ ਇਹਦੇ ਵਿੱਚ। ਨੰਬਰ 2 ਤੇ ਡਿਸਟ੍ਰੀਬਿਊਟਰ ਇਹਦੇ ਵਿੱਚ ਕੰਪਨੀ ਨੇ ਥੋੜਾ ਜਿਹਾ ਹੈਵੀ ਕੀਤਾ ਹੋਇਆਗਾ, ਠੀਕ ਹੈ। ਬਾਕੀ ਤੁਹਾਨੂੰ ਪਤਾ ਨਵੀਂ ਤਕਨੀਕ ਦੇ ਨਾਲ ਕੁਝ ਲੀਵਰਾਂ ਦੇ ਵਿੱਚ ਵੀ ਫਰਕ ਪਾਇਆ ਤੇ ਸੈਂਸਿੰਗ ਵੀ ਇਸ ਲਿਫਟ ਦੀ ਬਹੁਤ ਵਧੀਆ ਗਈ, ਇੰਜਨ ਨੂੰ ਪਤਾ ਨਹੀਂ ਲੱਗਦਾਗਾ। ਇਸੇ ਕਾਰਨ ਕਰਕੇ ਫਿਰ ਆਪਾਂ ਇਹਦੇ ਵਿੱਚ ਲਿਫਟ ਹੈਵੀ ਕੀਤੀ ਆ। ਇਹੀ ਕਾਰਨ ਸੀ ਆਪਣਾ ਲਿਫਟ ਹੈਵੀ ਕਰਨ ਦਾ। ਹੁਣ ਗੱਲ ਕਰਦੇ ਹਾਂ, ਤੁਹਾਨੂੰ ਇਹਦਾ ਦੂਜੀ ਲਿਫਟ ਵੀ ਦਿਖਾਉਣਾ ਮੈਂ, ਜਿਹੜੀ ਇਹ ਤੋਂ ਖੋਲੀ ਆ। ਆਓ ਪਹਿਲਾਂ ਦਿਖਾਈ ਦੇਵਾਂ ਹਨਾ, ਆਓ ਤੁਹਾਨੂੰ ਦਿਖਾਉਣਾ। ਬਾਕੀ ਆ ਟਰੈਕਟਰਾਂ ਬਾਰੇ ਜਾਣਕਾਰੀ ਬਾਅਦ ਚ ਦਿੰਦਾ ਮੈਂ ਤੁਹਾਨੂੰ। ਇਹਦੀ ਲਿਫਟ ਆਪਣੀ ਆਹ ਵਾਲੀ ਆ, ਆਹ ਵਾਲੀ ਲਿਫਟ ਆ। ਹੁਣ ਇਹਦੇ ਵਿੱਚ ਮੈਂ ਤੁਹਾਨੂੰ ਸਾਈਜ਼ ਮਿਣ ਕੇ ਦਿਖਾਉਣਾ ਕੰਪਾਸ ਦੇ ਨਾਲ। ਵੀਡੀਓ ਰੋਕਦੇ ਹਾਂ ਆਪਾਂ ਇੱਥੇ। ਆਓ ਤੁਹਾਨੂੰ ਹੁਣ ਇੱਕ ਸਾਈਜ਼ ਮਿਣ ਕੇ ਦਿਖਾਉਂਦੇ ਹਾਂ ਆਪਾਂ ਰਿਮ ਸਿਲੰਡਰ ਦਾ ਤੇ ਲਿਫਟ ਸ਼ਾਫਟ ਦਾ। ਪਹਿਲਾਂ ਤਾਂ ਤੁਸੀਂ ਲਿਫਟ ਸ਼ਾਫਟ ਤੇ ਨਿਗਾਹ ਮਾਰੋ, ਆਹ ਦੇਖੋ ਕਿੰਨੀ ਪਤਲੀ ਲਿਫਟ ਸ਼ਾਫਟ ਆ ਇਹਦੀ, ਕਰੀਬ ਮਤਲਬ ਬਹੁਤ ਪਤਲੀ ਲਿਫਟ ਸ਼ਾਫਟ ਆ ਇਹ, ਜਿਹੜੀ ਕਿ ਆਪਣੀ 16 ਕੁਆਂਟਲ ਦੀ ਜਿਹੜੀ ਕਪੈਸਿਟੀ ਝੱਲਣ ਦੀ ਝਾਲ ਨਹੀਂ ਰੱਖਦੀ ਸੀਗੀ। ਨੰਬਰ 2 ਤੇ ਰਿਮ ਸਿਲੰਡਰ ਆ ਜਾਓ, ਕਰੋ ਚੈੱਕ, ਕਿਉਂਕਿ ਅਸੀਂ ਲਿਫਟ ਟਾਪਾ ਉੱਦਾਂ ਨਹੀਂ ਬਦਲਿਆ ਕੋਈ, ਇਹਦੇ ਵਿੱਚ ਸਾਨੂੰ ਕਮੀ ਲੱਗੀ ਤਾਂ ਇਸ ਕਾਰਨ ਕਰਕੇ ਆਪਾਂ ਲਿਫਟ ਟਾਪਾ ਬਦਲਣਾ ਸਮਝਿਆ। ਇਹਦੇ ਵਿੱਚ ਤੁਹਾਨੂੰ ਸਾਈਜ਼ ਮਿਣ ਕੇ ਦਿਖਾਉਣਾ ਪਿਸਟਨ ਦਾ। ਇਹ ਆ ਦਿਖਾਓ ਨੇੜੇ, ਆ ਕੰਪਾਸ ਆਪਾਂ ਪਾਉਂਦੇ ਸਲੀਵ ਦੇ ਵਿੱਚ, ਆ ਦੇਖੋ ਆ ਪੂਰਾ ਪੂਰਾ ਜਾ ਰਿਹਾ। ਆ ਦੇਖਦੇ ਖੜ ਗਿਆ ਨਾ ਕੰਪਾਸ। ਕਈ ਭਰਾ ਕਹਿਣਗੇ ਯਾਰ ਜਾਣ ਕੇ ਤੁਸੀਂ ਟਾਈਟ ਕਰਕੇ, ਮਤਲਬ ਢਿੱਲਾ ਕਰਕੇ ਤੁਸੀਂ ਜਾਣ ਕੇ ਇਹਨੂੰ ਵਿਖਾ ਰਹੇ ਹੋ। ਆ ਦੇਖੋ ਕੰਪਾਸ ਖੜ ਗਿਆ ਇੱਥੇ। ਇੰਨਾ ਇਹਦਾ ਸਾਈਜ਼ ਆ ਪਿਸਟਨ ਦਾ। ਬਾਕੀ ਡਿਸਟ੍ਰੀਬਿਊਟਰ ਤੁਹਾਨੂੰ ਦੇਖਣ ਨੂੰ ਸੇਮ ਲੱਗਦਾ ਹੋਊ, ਲਿਫਟ ਟਾਪਾ ਵੀ ਤੁਹਾਨੂੰ ਵੇਖਣ ਨੂੰ ਸੇਮ ਲੱਗਦਾ ਹੋਊਗਾ। ਤੁਹਾਨੂੰ ਦੱਸ ਹੀ ਦਿੱਤਾ ਫਰਕ ਹੈ ਸ਼ਾਫਟ ਦਾ ਤੇ ਰਿਮ ਸਿਲੰਡਰ ਦਾ। ਹੁਣ ਆਪਾਂ ਗੱਲ ਕਰਦੇ ਦੂਜੇ ਟਾਪੇ ਦੀ ਜਿਹੜਾ ਇਹਦਾ ਲਾਇਆ ਆਪਾਂ। ਬਾਕੀ ਇਹ ਇੱਕ ਦੱਸ ਹੀ ਜਾਵਾਂ ਇਹਦੇ ਟਾਪੇ ਕੋਲ ਦੀ। ਬਾਕੀ ਇਹ ਆਪਾਂ ਹੈਵੀ ਕਿਵੇਂ ਕਰਨਾ ਸੀ, ਇਹਦੇ ਵਿੱਚ ਸਲੀਵ ਵੱਡੀ ਕਰਨੀ ਸੀ, ਸ਼ਾਫਟ ਵੱਡੀ ਪਾਉਣੀ ਸੀ। ਪਰ ਲੇਕਿਨ ਜੇ ਮੰਨ ਲਓ ਇਹਦੇ ਵਿੱਚ ਸ਼ਾਫਟ ਵੱਡੀ ਪਾਉਂਦੇ ਤਾਂ ਆਹ ਸਾਈਜ਼ ਖਤਮ ਹੋ ਜਾਣੇ ਸੀ, ਜਿਹੜੇ ਕਿ ਇਹਦੇ ਟੁੱਟਣ ਦਾ ਖਤਰਾ ਬਣਨਾ ਸੀ ਟਾਪੇ ਦਾ। ਇਸ ਕਾਰਨ ਕਰਕੇ ਆਪਾਂ ਟਾਪਾ ਹੀ ਚੇਂਜ ਕਰਤਾ। ਇਹ ਲਿਫਟ ਆਪਾਂ 44 ਜਾਂ 735 ਦੇ ਟਿਕੂਗਾ। ਹੁਣ ਆਹ ਵੇਖੋ, ਆਹ ਦੇਖੋ, ਇੰਨਾ ਫਰਕ ਆ ਪਿਸਟਨ ਸਲੀਵ ਦਾ। ਆਹ ਲੈ, ਇਹਦੇ ਵਿੱਚ ਇੱਕ ਉਂਗਲ ਪੈਂਦੀ ਆ। ਆਹ ਦੇਖੋ, ਆਹ ਦੇਖੋ, ਇੱਕ ਉਂਗਲ ਪੈਂਦੀ ਆ। ਇੰਨਾ ਫਰਕ ਆ ਪਿਸਟਨ ਦਾ ਆਪਸ ਵਿੱਚ, ਜਿਹੜਾ ਕਿ ਆਪਣੀ ਪਾਵਰ ਵਧਾਉਂਦਾ ਇਹ ਲਿਫਟ ਟਾਪਾ। ਬਾਕੀ ਸ਼ਾਫਟ ਵੀ ਦੇਖੋ, ਇਹਦੇ ਵਿੱਚ ਬਹੁਤ ਮੋਟੀ ਆ, ਇੰਨੀ ਮੋਟੀ ਸ਼ਾਫਟ ਆ ਇਹਦੇ ਵਿੱਚ। ਆ ਵੀ ਦਿਖਾਓ, ਉਸ ਟਾਪੇ ਨਾਲੋਂ ਦੇਖੋ ਕਿੰਨੀ ਮੋਟੀ ਸ਼ਾਫਟ ਆ। ਇਸ ਕਾਰਨ ਕਰਕੇ ਅਸੀਂ ਲਿਫਟ ਟਾਪਾ ਇਹਦਾ ਬਦਲਿਆ। ਕੋਈ ਆਪਣੇ ਵਿੱਚ ਕੋਈ ਦਿਮਾਗ 'ਚ ਫਰਕ ਨਹੀਂ ਸੀਗਾ ਵੀ ਇੰਨੇ ਪੈਸੇ ਅਗਲੇ ਦੇ 25,000 ਰੁਪਏ ਲਵਾਤਾ ਤੇ ਕਿਸੇ ਕਾਰਨ ਕਰਕੇ ਲਵਾਇਆ। ਕਈ ਭਰਾ, ਕਿਉਂਕਿ ਕਮੈਂਟ ਸੋਚ ਸਮਝ ਕੇ ਕਰਿਆ ਕਰੋ, ਕਿਉਂਕਿ ਕਈ ਭਰਾ ਨੂੰ ਨਹੀਂ ਇਹਨਾਂ ਚੀਜ਼ਾਂ ਦਾ ਨਹੀਂ ਨੌਲੇਜ ਹੁੰਦੀ, ਉਹੀ ਇਹ ਪੁੱਠੇ ਸਿੱਧੇ ਕਮੈਂਟ ਕਰਦੇ ਆ ਵੀ ਤੁਸੀਂ ਐਵੇਂ ਅਗਲੇ ਦੇ ਪੈਸੇ ਲਵਾਉਣ ਦੇ ਮਾਰੇ ਟਾਪਾ ਬਦਲਦਾ। ਅੱਜ ਤੁਹਾਨੂੰ ਫਰਕ ਦਿਖਾਤਾ ਇਹ ਟਾਪੇ ਦੇ ਵਿੱਚ। ਇਸ ਕਾਰਨ ਕਰਕੇ ਆਪਾਂ ਜਿਹੜਾ ਵਰਕ ਕਰਦੇ ਆ, ਸੋਚ ਸਮਝ ਕੇ ਕਰਦੇ ਆ। ਬਾਕੀ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਇੱਕ ਗੱਲਬਾਤ ਹੋਰ ਕਰਦਾ, ਕਿਉਂਕਿ ਵੀਡੀਓ ਸਾਡੀ ਲੰਬੀ ਜ਼ਰੂਰ ਹੋ ਜਾਂਦੀ ਆ, ਪਰ ਲੇਕਿਨ ਉਹਦੇ ਵਿੱਚ ਤੁਹਾਨੂੰ ਕੁਝ ਨਾ ਕੁਝ ਸਿੱਖਣ ਨੂੰ ਮਿਲਦਾ ਤੇ ਸਿੱਖ ਕੇ ਹੀ ਜਾਓਗੇ ਆਪਣੀ ਵੀਡੀਓ ਦੇਖ ਕੇ। ਕਈ ਭਰਾ ਕਰਦੇ ਕੀ ਆ, ਆਪਣਾ ਜੈਕ ਲਵਾ ਦਿੰਦੇ ਸਵਰਾਜ ਦੇ ਲਿਫਟ ਆਰਮ ਦੇ ਉੱਪਰ। ਦੇਖੋ, ਜੈਕ ਬਹੁਤ ਵਧੀਆ ਚੀਜ਼ ਆ। ਜੈਕ ਦੇ ਨਾਲ ਤੁਹਾਡੇ ਡਿਸਟ੍ਰੀਬਿਊਟਰ, ਰਿਮ ਸਿਲੰਡਰ, ਸ਼ਾਫਟ ਦੇ ਉੱਪਰ ਕੋਈ ਲੋਡ ਨਹੀਂ ਪੈਂਦਾ, ਕਿਉਂਕਿ ਡਾਇਰੈਕਟ ਉਹਦੇ ਵਿੱਚ ਤੇਲ ਭਰਨਾ ਸਟਾਰਟ ਹੋ ਜਾਂਦਾ। ਪਰ ਲੇਕਿਨ ਕਈ ਭਰਾ ਆਪਣੇ ਦੋ ਜੈਕ ਲਵਾ ਦਿੰਦੇ ਆ। ਦੋ ਜੈਕਾਂ ਦੇ ਫਾਇਦੇ ਵੀ ਹੈ ਤੇ ਨੁਕਸਾਨ ਵੀ ਹੈ। ਦੇਖੋ, ਦੋ ਜੈਕ ਆਪਣਾ ਦੋਨਾਂ ਆਰਮਾਂ ਨੂੰ ਇੱਕੋ ਜਿਹਾ ਉਠਾਉਂਦੇ ਆ, ਪਰ ਲੇਕਿਨ ਉੱਥੇ ਫਾਇਦਾ ਵੀ ਹੈ ਤੇ ਕਮੀ ਉੱਥੇ ਇਹ ਆ ਜਾਂਦੀ ਆ, ਇੱਕ ਤਾਂ ਲਿਫਟ ਕੰਟਰੋਲ ਕਰਨੋਂ ਹਟ ਜਾਂਦੀ ਹੈ ਜਦੋਂ ਦੋ ਜੈਕ ਲੱਗ ਜਾਣ। ਨੰਬਰ 3 ਤੇ ਲਿਫਟ ਦੀ ਸਪੀਡ ਆ ਜਿਹੜੀ ਸਿੱਟਣ ਦੀ ਬਹੁਤ ਹੱਦ ਤੱਕ ਘਟ ਜਾਂਦੀ ਆ, ਬਹੁਤ ਸਲੋ ਲਿਫਟ ਡਿੱਗਦੀ ਆ। ਬਾਕੀ ਚੱਕਣ ਦੀ ਜਿਹੜੀ ਸ਼ਕਤੀ ਆ, ਉਹ ਵੀ ਬਹੁਤ ਸਲੋ ਹੋ ਜਾਂਦੀ ਆ। ਇਸ ਕਾਰਨ ਕਰਕੇ ਜਦੋਂ ਵੀ ਜੈਕ ਲਵਾਓ, ਤੁਸੀਂ ਸਿੰਗਲ ਹੀ ਲਵਾਇਆ ਕਰੋ, ਕਿਉਂਕਿ ਹਾਲੈਂਡ ਟਰੈਕਟਰ ਇੰਨੀ ਕੰਪਨੀ ਵਧੀਆ, ਦੇਖੋ ਉਹਦੇ ਵੀ ਸਿੰਗਲ ਆ ਰਿਹਾ ਹੈਗਾ, ਉਹ ਵੀ ਡਬਲ ਲਾ ਸਕਦੇ ਸੀ, ਲੇਕਿਨ ਇਸ ਕਾਰਨ ਕਰਕੇ ਤੁਸੀਂ ਇਹਦੇ ਵਿੱਚ ਸਿੰਗਲ ਜੈਕ ਹੀ ਜ਼ਿਆਦਾ ਯੂਜ਼ ਕਰਿਆ ਕਰੋ। ਬਾਕੀ ਜੈਕ ਉਤਾਰਨ ਦੀ ਆਪਸ਼ਨ ਜ਼ਰੂਰ ਰੱਖਿਆ ਕਰੋ। ਜਦੋਂ ਮੰਨ ਲਓ ਤੁਸੀਂ ਸੁਪਰ ਸੀਡਰ ਦਾ ਕੰਮ ਨਿਬੇੜ ਲਿਆ, ਤਾਂ ਉਸ ਤੋਂ ਬਾਅਦ ਜੈਕ ਲਾਹ ਕੇ ਤੁਸੀਂ ਉਤਾਰ ਕੇ ਆਪਦਾ ਰੱਖ ਦਿਓ, ਤਾਂ ਜੋ ਵਾਹੀ ਵੇਲੇ ਜੈਕ ਦੀ ਕੋਈ ਜ਼ਰੂਰਤ ਨਹੀਂ ਹੁੰਦੀ। ਇਸ ਕਾਰਨ ਕਰਕੇ ਜੈਕ ਆ ਜਿਹੜਾ ਸਿਰਫ ਸੁਪਰ ਸੀਡਰ, ਰੋਟਾਵੇਟਰ ਤੇ ਜਦੋਂ ਚਲਾਉਣਾ ਟਰੈਕਟਰ ਤੁਸੀਂ ਉਦੋਂ ਯੂਜ਼ ਕਰਨਾ, ਠੀਕ ਹੈ। ਇਹ ਸੀ ਆਪਣੇ ਜੈਕ ਲਾਉਣ ਦੇ ਫਾਇਦੇ ਤੇ ਨੁਕਸਾਨ, ਠੀਕ ਹੈ। ਹੁਣ ਗੱਲ ਕਰਦੇ ਹਾਂ ਜਾਣਕਾਰੀ ਦੀ, ਕਿਉਂਕਿ ਇਹ ਟਰੈਕਟਰ ਦੇ ਵਿੱਚ ਲਗਭਗ ਫਾਈਨਲ ਹੋ ਚੁੱਕਿਆ ਕੰਮ ਆਪਣਾ। ਅਗਲੇ ਪਾਰਟ ਜਿਹੜਾ ਆਊਗਾ ਇਸ ਟਰੈਕਟਰ ਦਾ, ਉਹ ਆਊਗਾ ਇਹਦੀ ਇੰਜਨ ਦੀ ਫਿਟਿੰਗ ਦਾ, ਇੰਜਨ ਦੇ ਪਾਰਟਸ ਦਾ, ਜਾਂ ਜਿਹੜਾ ਅਗਲਾ ਹਿੱਸਾ ਆਪਾਂ ਫਿੱਟ ਕਰਨਾ ਉਹਦੇ ਰਿਲੇਟਡ, ਠੀਕ ਹੈ। ਬਾਕੀ ਇਹਦੇ ਵਿੱਚ ਰੇਡੀਏਟਰ ਵਗੈਰਾ ਆਪਾਂ ਕਿਹੜਾ ਫਿੱਟ ਕਰਦੇ ਹਾਂ, ਉਹ ਵੀ ਤੁਹਾਨੂੰ ਸਾਰਾ ਦਿਖਾਇਆ ਜਾਊਗਾ, ਠੀਕ ਹੈ।
ਇੱਧਰ ਜਿਹੜਾ ਮਾਨੂਕੇ ਵਾਲਾ ਟਰੈਕਟਰ ਸੀਗਾ, ਇਹਦਾ ਵੀ ਕੰਮ ਚੱਲੀ ਜਾਂਦਾ। ਇਸ ਤੋਂ ਬਾਅਦ ਜਿਹੜੇ ਬਚਿੱਤਰ ਭਰਾ ਵਾਲੇ ਟਰੈਕਟਰ ਦੇ ਜਿਹੜੇ ਵਲੌਗ ਤੁਹਾਨੂੰ ਸਟਾਰਟ ਹੋ ਜਾਣਗੇ ਆਉਣੇ, ਤੇ ਉਹ ਰੈਡੀ ਕਰਾਂਗੇ। ਤੇ ਆਹ ਵਾਲਾ ਝੋਟਾ ਆਪਣਾ, ਇਹ ਪਟਿਆਲੇ ਵਾਲੇ ਭਰਾ ਦਾ। ਇਹ ਟਰੈਕਟਰ ਆਪਾਂ ਪਾਵਰ ਸਟੀਅਰਿੰਗ ਕਰਤਾ, ਕਿਉਂਕਿ ਪਹਿਲਾਂ ਇਹਦਾ ਬਾਈ ਜੀ ਦਾ ਕੋਈ ਵਿਚਾਰ ਨਹੀਂ ਸੀਗਾ ਪਾਵਰ ਸਟੀਅਰਿੰਗ ਕਰਨ ਦਾ, ਪਰ ਲੇਕਿਨ ਫਿਰ ਭਰਾ ਨੇ ਆਖਿਆ ਵੀ ਚਲੋ ਪਾਵਰ ਸਟੀਅਰਿੰਗ ਵੀ ਇਸ ਟਰੈਕਟਰ ਨੂੰ ਕਰ ਦਿਓ, ਤੇ ਇਸ ਕਾਰਨ ਕਰਕੇ ਫਿਰ ਆਪਾਂ ਦੇਗੀ ਚੁੱਲ੍ਹੇ ਦੇ ਨਾਲ ਇਹਨੂੰ ਪਾਵਰ ਸਟੀਅਰਿੰਗ ਕਰ ਰਹੇ ਹਾਂ, ਠੀਕ ਹੈ। ਤੇ ਇੱਧਰ ਜਿਹੜਾ ਫਾਰਮ ਟਰੈਕ ਟਰੈਕਟਰ ਸੀਗਾ, ਇਹਦਾ ਵੀ ਆਪਣਾ ਇੰਜਨ ਬਣਨਾ ਚਲਾ ਗਿਆ। ਇਹ ਟਰੈਕਟਰ ਵੀ ਆਪਾਂ ਪੇਂਟ ਜੌਬ ਕਰਨੀ ਹੈ, ਸਾਰਾ ਆਲ ਓਵਰ ਰੀਸਟੋਰ ਕਰਨਾ ਪੇਂਟ ਜੌਬ ਦਾ, ਠੀਕ ਹੈ। ਬਾਕੀ ਜਿਹੜਾ ਮਗਰ ਚੱਲੀ ਜਾਂਦਾ ਕੰਮ ਪੇਂਟ ਦਾ, ਉਹ ਵੀ ਤੁਹਾਨੂੰ ਦਿਖਾਉਂਦੇ ਆ, ਆਜੋ। ਕਰੋ ਚੈੱਕ। ਜਿਹੜਾ ਕਿ ਬਚਿੱਤਰ ਭਰਾ ਵਾਲਾ ਟਰੈਕਟਰ ਸੀਗਾ, ਇਹਦਾ ਜਿਹੜਾ ਸ਼ੋਅ ਵਗੈਰਾ ਸਾਰੇ ਪੇਂਟਿੰਗ ਦਾ ਕੰਮ ਚੱਲ ਪਿਆ, ਕਿਉਂਕਿ ਪੇਂਟ ਕਰਾਂਗੇ ਜੌਬ ਸਾਰੀ ਇਹਦੀ, ਠੀਕ ਹੈ, ਡਨ। ਤੇ ਬਾਕੀ ਜਿਹੜਾ ਇਧਰ ਫਾਰਮ ਟਰੈਕ ਦਾ ਵੀ ਪੇਂਟ ਦਾ ਆਪਣਾ ਜਿਹੜਾ ਕੰਮ ਚੱਲ ਚੁੱਕਿਆ, ਚੱਲ ਪਿਆਗਾ, ਤੇ ਇਹ ਵੀ ਆਪਣਾ ਪੇਂਟ ਵਾਲਾ ਇਧਰੋਂ ਰੈਡੀ ਕਰਕੇ ਤੇ ਸਾਈਡ ਤੇ ਰੱਖ ਦਿਆਂਗੇ ਸਮਾਨ ਸਾਰਾ, ਠੀਕ ਹੈ। ਤੇ ਇਧਰ ਤੁਸੀਂ ਦੇਖੋ ਸਾਰਾ ਪਾਰਟ ਆਪਣਾ ਨਵਾਂ ਪੁਰਾਣਾ ਸਾਰਾ ਆਪਾਂ ਆਹ ਜਗ੍ਹਾ ਤੇ ਰੱਖਦੇ ਆ। ਤੇ ਬਾਕੀ ਤੁਹਾਨੂੰ ਪਤਾ ਵਰਕਸ਼ਾਪ ਆਪਣੀ ਨਵੀਂ ਬਣੀ ਜਾਂਦੀ ਆ, ਉਹ ਵੀ 2 ਮਹੀਨਿਆਂ ਦੇ ਵਿੱਚ, ਢਾਈਆਂ ਦੇ ਵਿੱਚ ਕੰਪਲੀਟ ਹੋ ਜਾਊਗੀ, ਠੀਕ ਹੈ। ਦੇਖੋ ਸਮਾਨ ਸਾਰਾ। ਤੇ ਚਲੋ ਬਾਕੀ ਆਪਾਂ ਮਿਲਾਂਗੇ ਤੁਹਾਡੇ ਨਾਲ ਹੁਣ ਅੱਗੇ ਆ ਕੇ ਅਗਲੀ ਵੀਡੀਓ ਦੇ ਵਿੱਚ ਵਧੀਆ ਵੀਡੀਓ ਲੈ ਕੇ, ਠੀਕ ਹੈ। ਇਹਦੇ ਨਾਲ ਮਿਲਾਂਗੇ ਹੁਣ ਅਗਲੇ ਵਲੌਗ ਦੇ ਵਿੱਚ ਅਗਲੀ ਵੀਡੀਓ ਲੈ ਕੇ। ਉਦੋਂ ਤੱਕ ਧੰਨਵਾਦ ਤੇ ਸਤਿ ਸ਼੍ਰੀ ਅਕਾਲ।